ਲਓ ਜੀ, ਅੱਜ ਮੈਂ ਚੱਲੀ ਹਾਂ ਰੈਸਟੋਰੈਂਟ ਦੇ ਵਿੱਚ। ਸੋ ਆਪਾਂ ਤੁਹਾਨੂੰ ਰੈਸਟੋਰੈਂਟ ਦਾ ਮਾਹੌਲ ਵਿਖਾਉਂਦੇ ਹਾਂ, ਨਾਲੇ ਕਰਦੇ ਹਾਂ ਥੋੜੀ ਐਂਟਰਟੇਨਮੈਂਟ। ਮੈਂ ਹੋ ਗਈ ਹਾਂ ਤਿਆਰ, ਨਾਲ ਮੈਂ ਆਪਣਾ ਬੈਗ ਕੈਰੀ ਕਰ ਲਿਆ। ਸੋ ਗੱਡੀ ਕੱਢ ਕੇ ਹੁਣ ਪਹੁੰਚਦੇ ਹਾਂ ਰੈਸਟੋਰੈਂਟ, ਨਾਲੇ ਅੰਦਰ ਦਾ ਮਾਹੌਲ ਦਿਖਾਉਂਦੇ ਹਾਂ। ਆਜੋ।
ਇੰਨੇ ਨੂੰ ਮੈਂ ਪਹੁੰਚ ਗਈ ਜੀ ਰੈਸਟੋਰੈਂਟ। ਲਓ ਜੀ, ਇੱਥੇ ਰੈਸਟੋਰੈਂਟ ਪਹੁੰਚੀ ਤਾਂ ਮੇਰਾ ਸਿਰ ਖਾ ਗਿਆ ਨਿੱਕਾ ਜਿਹਾ। ਮੈਂ ਕਿਹਾ ਹਾਂ, ਆਂਦਾ ਫੁੱਲ ਲੈ ਲਓ। ਮੈਂ ਕਿਹਾ ਮੈਂ ਭਰਾਵਾ, ਮੈਂ ਰੋਟੀ ਖਾਣ ਆਈ, ਮੈਂ ਕਿਹਨੂੰ ਦੇਣਾ ਫੁੱਲ। ਅੰਦਰ ਅੰਦਰ ਵੜੀ ਤੇ ਅੰਦਰ ਤੇ ਨਿੱਕੀਆਂ ਲਾਈਟਾਂ ਜਗੰਦੀਆਂ ਜ਼ੀਰੋ ਵਾਟ ਦੀਆਂ। ਮੈਂ ਕਿਹਾ ਹਾਏ ਹਾਏ, ਬੱਤੀ ਗਈ ਜਾਪਦੀ। ਹੋਰ ਅੰਦਰ ਵੜੀ ਹਾਲ 'ਚ, ਤੇ ਹਾਲ 'ਚ ਮੋਮਬੱਤੀਆਂ ਜਗੰਦੀਆਂ। ਮੈਂ ਕਿਹਾ ਲੱਲੋ, ਇੱਧਰ ਤੇ ਮਾੜਾ ਹੀ ਹਾਲ ਹੈ, ਇਨਵਰਟਰ ਵੀ ਨਹੀਂ ਲਵਾਇਆ, ਐਡਾ ਰੈਸਟੋਰੈਂਟ ਦਾ ਨਾਮ ਹੈ। ਤੇ ਫਿਰ ਮੈਂ ਬੈਠੀ ਤਾਂ ਕਿਤਾਬ ਜੀ ਉਹਨਾਂ ਦਿੱਤੀ, ਇਹਦੇ ਵਿੱਚ ਉਹਨਾਂ ਨੇ ਸਭ ਵਰਾਇਟੀਆਂ ਲਿਖੀਆਂ, ਕਿਹੜੀ ਕਿਹੜੀ ਹੈਗੀ ਤੇ ਕਿਹੜੀ ਕਿਹੜੀ ਨਹੀਂ। ਮੈਂ ਲੱਭਾਂ ਪੀਜ਼ਾ, ਕੁਲਚਾ, ਸਮੋਸੇ, ਤੇ ਮੈਂ ਕਿਹਾ ਹੁਣ ਪੀਜ਼ਾ ਕੁਲਚਾ ਤੇ ਮੈਂ ਕਿੱਥੋਂ? ਫਿਰ ਜਿਹੜੀ ਚੀਜ਼ ਤੇ ਉਂਗਲ ਰੱਖੀ ਉਹੀ ਮੈਂ ਮੰਗਾ ਲਈ। ਮੈਂ ਕਿਹਾ ਹੁਣ ਵੇਖੀ ਦੇਖੀ ਜਾਊਗੀ, ਪੜ੍ਹੀ ਤੇ ਮੈਂ ਹੈ ਨਹੀਂ ਆ। ਇੰਨੇ ਨੂੰ ਮੈਨੂੰ ਬਾਥਰੂਮ ਆਇਆ ਤੇ ਮੈਂ ਪੁੱਛ ਪਾਛ ਕੇ ਬਾਥਰੂਮ ਗਈ ਤੇ ਉੱਤੇ ਬਾਲੇ ਵਾਲੀਆਂ ਛੱਤਾਂ। ਮੈਂ ਕਿਹਾ ਲੈ ਭਰਾਵਾ, ਇੱਥੇ ਲੈਂਟਰ ਤੇ ਪਾ ਲਓ, ਐਡਾ ਮਹਿੰਗਾ ਤੁਸੀਂ ਖਾਣਾ ਲਾਇਆ ਤੇ ਟਰੇ ਵੀ ਵੇਖ ਲਓ, ਵੇਟਰ ਛੱਡ ਗਏ ਬਾਥਰੂਮ ਦੇ ਵਿੱਚ। ਇੰਨੇ ਨੂੰ ਮੈਂ ਬਾਥਰੂਮ ਬੂਥਰੂਮ ਕਰਕੇ ਬਾਹਰ ਗਈ ਤੇ ਓਨੇ ਚਿਰ ਨੂੰ ਮੇਰੇ ਟੇਬਲ ਦੇ ਉੱਤੇ ਸ਼ੁਕਰ ਜੂਸ ਆਇਆ ਸੀ। ਜੂਸ ਮੈਂ ਵੇਖਿਆ ਤੇ ਮੈਂ ਕਿਹਾ ਇਹ ਤੇ ਦਵਾਣੇ ਦਾ ਪਾਣੀ ਹੈ, ਦਵਾਣੇ ਦਾ ਪਾਣੀ ਤੇ ਇੱਥੇ ਬੱਸ ਅੱਡਿਓਂ ਪੀ ਲਓ ਤੇ ਵੀਹ ਰੁਪਈਏ, ਦਸ ਰੁਪਈਏ ਦਾ ਮਿਲਦਾ, ਤੇ ਆਹ ਕਿਤੇ ਲਾਇਆ ਪੰਜ ਸੌ ਦਾ। ਤੇ ਹੈਂ ਅੰਦਰ ਦਵਾਣਾ ਖਾਣਾ ਅੱਸੀ ਰੁਪਈਏ ਕਿਲੋ ਚੰਗਾ ਨਹੀਂ। ਤੇ ਆਹ ਮੈਂ ਪੀ ਪੂ ਕੇ ਤੇ ਮੁੜ ਕੇ ਵੇਖਿਆ ਤੇ ਰੋਟੀ ਰੂਟੀ ਚੱਲ ਆ ਮਾੜਾ ਮੋਟਾ ਖਾਣ ਪੀਣ ਆ ਗਿਆ। ਤੇ ਖਾਣ ਪੀਣ ਆਇਆ, ਇਹ ਮੈਂ ਖਾਧਾ, ਖਾ ਖੂ ਕੇ ਡਕਾਰ ਮਾਰਿਆ, ਓਨੇ ਚਿਰ ਨੂੰ ਪਲੇਟਾਂ ਵਿਹਲੀਆਂ ਹੋ ਗਈਆਂ। ਤੇ ਮੈਂ ਹੁਣ ਵੇਖਾਂ ਟਿਸ਼ੂ ਪੇਪਰ ਕਿੱਥੇ ਹੱਥ ਪੂੰਝਣੇ, ਤੇ ਭੈਣਾ ਰੋਟੀਆਂ ਪਕਾਉਣ ਵਾਲਾ ਪੌਣਾ, ਰੋਟੀਆਂ ਵਾਲਾ ਪੌਣਾ ਇਹ ਰੱਖਿਆ ਕਿ ਹੱਥ ਪੂੰਝ ਲਓ। ਇੰਨੇ ਨੂੰ ਮੈਂ ਹੱਥ ਹੁੱਥ ਪੂੰਝੇ ਤੇ ਮੈਂ ਕਿਹਾ ਮੈਂ ਉੱਥੇ ਫਿਰ ਇੱਕ ਅੱਧੀ ਫੋਟੋ ਮੈਂ ਕਿਹਾ ਖਿੱਚ ਲਾਂ, ਹੁਣ ਕਲੈਰਿਟੀ ਤੇ ਹੈ ਨਹੀਂ ਸੀ, ਇਹਨੂੰ ਹੀ ਲਾਈਕ ਲੂਈਕ ਕਰ ਦੋ। ਆਹੋ, ਇਹਦੇ ਨਾਲ ਤਾਂ ਮੈਂ ਕਿਸੇ ਰੇਹੜੀ ਤੇ ਖਲੋ ਜਾਂਦੀ ਤੇ ਭੈਣਾ ਉੱਥੇ ਬਲਬ ਤੇ ਇੱਕ ਅੱਧਾ ਜਗਦਾ ਹੁੰਦਾ।